ਜੀ ਜਿਹੜੀ ਇਹ ਜਿਹੜੀ ਆ ਫਲੈਗ ਪਾਰਟ ਤੇ ਕਿੰਨੀਆਂ ਟੀਮਾਂ ਨੇ ਕਿਹੜੇ ਕਿਹੜੇ ਟੀਮਾਂ ਨੇ ਕੱਢੇ ਜਾਂਦੇ ਸਾਡੇ ਕੋਲ ਇੱਕ ਤੇ ਸਾਡੇ ਆਪਣੀ ਸਬਡਿਵੀਜ਼ਨ ਦੀ ਟੀਮ ਆ ਡੀਐਸਪੀ ਸਿਟੀ ਦੀ ਔਰ ਚਾਰ ਪੈਰਾਮੈਟਰੀ ਫੋਰਸ ਆਈ ਹੈ ਇੱਕ ਵੈਸਟ ਬੰਗਾਲ ਤੋਂ ਆਈ ਆ ਇੱਕ ਮੱਧਿਆ ਪ੍ਰਦੇਸ਼ ਤੋਂ ਆਈ ਆ ਇੱਕ ਸੀਆਰਪੀ ਆ ਔਰ ਇੱਕ ਪੀਐਸਐਫ ਆ ਚਾਰ ਕੰਪਨੀਆਂ ਨੇ ਤੇ ਫੇਅਰ ਇਲੈਕਸ਼ਨ ਕਰਵਾਉਣ ਵਾਸਤੇ ਸਰਕਾਰ ਦੇ ਵਿੱਚ ਗਏ ਨੇ ਜੇ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਦਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮਾਹੌਲ ਇਹ ਸਿਰਜਣ ਦੇ ਲੋਕਾਂ ਦੇ ਮਨਾਂ ਦੇ ਵਿੱਚੋਂ ਡਰ ਭੈ ਨਿਕਲ ਜਾਵੇ ਕੋਈ ਸ਼ਾਮ ਨੂੰ ਜੇ ਕੋਈ ਸ਼ਰਾਬ ਵੰਡਦਾ ਪੈਸੇ ਵੰਡਦਾ ਵਾ ਉਹਨਾਂ ਨੂੰ ਇਹ ਉਹਨਾਂ ਨੂੰ ਇਹ ਕੰਮ ਨਾ ਕਰ ਉਹਨਾਂ ਨੂੰ ਅਪੀਲ ਵੀ ਹੈ ਵੀ ਤਾਂ ਕਿਸੇ ਨੂੰ ਸ਼ਰਾਬ ਵੰਡੇ ਨਾ ਕੋਈ ਪੈਸੇ ਵੰਡੇ ਜੇ ਤੇ ਉਹਨਾਂ ਦੇ ਪਰਚਾ ਦਿੱਤਾ ਜਾਏਗਾ ਸੀ 플ੈਗ ਮਾਰਚ ਦਾ ਆਪਣਾ ਮੇਨ ਮਕਸਦ ਹੈਗਾ ਕੌਨਫੀਡੈਂਸ ਬਿਲਡਿੰਗ ਮੀਜਰ ਪ੍ਰਸ਼ਾਸਨ ਦੀ ਤਿਆਰੀ ਬਿਲਕੁਲ ਮੁਕੰਮਲ ਹੈਗੀ ਹੈ ਅਸੀਂ ਬਿਲਕੁਲ ਰੈਡੀ ਹੈਗੇ ਆ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਲਈ ਉਨ ਲਾਸਟ 48 ਆਰਸ ਰਹਿ ਗਏ ਹੈ ਸਾਡੀ ਪੋਲਿੰਗ ਲਈ 6 ਵਜੇ ਸਾਡੇ ਜਿੰਨੇ ਵੀ ਕੈਂਪੇਨ ਸੀਗੇ ਪੋਲੀਟੀਕਲ ਪਾਰਟੀਆਂ ਦੇ ਬੰਦ ਹੋ ਗਏ ਹੈ ਸਿਰਫ ਸਾਇਲੈਂਟ ਡੋਰ ਟੂ ਡੋਰ ਕੈਂਪੇਨ ਜਿਹੜਾ ਹੈਗਾ ਉਹ ਅਲਾਉਡ ਹੈਗਾ ਅਦਰਵਾਈਜ਼ ਕੋਈ ਕੈਂਪੇਨ ਨਹੀਂ ਅੱਜ ਕੋਣ ਕੋਣ ਲੋਕ ਅਧਿਕਾਰੀ ਜਾਂ ਕਿਹੜੇ ਕਿਹੜੇ ਜਿਹੜੇ ਪੁਲਿਸ ਦੇ ਲੋਕ ਕਿੰਨੀਆਂ ਟੀਮਾਂ ਜਿਹੜੀਆਂ ਬਲੈਕ ਮਾਰਚ ਕਰ ਰਹੇ ਅੱਜ ਸਾਡੇ ਨਾਲ ਆਪਣੇ ਡੀਐਸਪੀ ਸਾਹਿਬ ਨੇ ਜਿਹੜੇ ਫਲੈਗਮਾਰਚ ਕਰਨਗੇ ਐਸਐਚਓ ਸਾਹਿਬ ਨੇ ਤਹਿਸੀਲਦਾਰ ਸਾਹਿਬ ਨੇ ਆਪਣੇ ਨਾਇਬ ਤਹਿਸੀਲਦਾਰ ਦੀ ਟੀਮ ਹੈਗੀ ਹੈ ਇਸ ਤੋਂ ਇਲਾਵਾ ਸਾਡੀ ਪੈਰਾ ਮਿਲਟਰੀ ਫੋਰਸਿਸ ਹੈਗੀ ਹੈ ਸੀਏਪੀਐਫ ਸਾਡੇ ਨਾਲ ਹੈਗੀ ਹੈ ਐਂਡ ਪੁਲਿਸ ਫੋਰਸ ਵੀ ਹੈਗੀ ਹੈ ਉਹ ਜਿਹਦਾ ਖਿਆਲ ਰੱਖਿਆ ਜਾ ਰਿਹਾ ਹੈ ਬਲੈਕਮਾਰਕ ਤੋਂ ਤੁਸੀਂ ਦੇਖੋ ਅਸੀਂ ਲੋਕਾਂ ਨੂੰ ਇਨਸ਼ੋਰ ਕਰਨਾ ਹੈਗਾ ਕਿ ਕਿਸੇ ਵੀ ਪ੍ਰਭਾਵ ਦੇ ਅੰਦਰ ਆਣ ਦੀ ਲੋੜ ਨਹੀਂ ਹੈਗੀ ਤੁਸੀਂ ਬਿਨਾਂ ਡਰੇ ਆਪਣੀ ਵੋਟ ਪਾ ਸਕਦੇ ਹੋ ਹੈਗੇ ਉਹ ਕੋਈ ਵੀ ਤੁਹਾਨੂੰ ਮੋਨਿਟਰੀ ਕੰਸੈਸ਼ਨ ਕਿਸੇ ਤਰੀਕੇ ਦੇ ਗਿਫਟਸ ਡਿਸਟ੍ਰਿਬਿਊਸ਼ਨ ਐਸਾ ਇਨ ਉਹ ਵੀ ਜ਼ਰੂਰਤ ਨਹੀਂ ਹੈਗੀ ਕੋਈ ਵੀ ਤੁਹਾਨੂੰ ਕੋਲ ਦਿੱਕਤ ਆਂਦੀ ਹੈ ਤੁਸੀਂ ਪ੍ਰਸ਼ਾਸਨ ਤੁਹਾਡੇ ਕੋਲ ਹੈ ਪੂਰੀ ਪ੍ਰਸ਼ਾਸਨ ਤੁਹਾਡੇ ਨਾਲ ਹੈਗਾ ਇਮੀਡੀਏਟਲੀ ਕੰਪਲੇਨ ਕਰ ਸਕਦੇ ਹੋ ਕਿ ਪੈਰਾਮਿਲਟਰੀ ਫੋਰਸਿਸ ਆਏ ਨੇ ਔਰ ਕਿ ਨਹੀਂ ਆਏ ਜੀ ਪੈਰਾਮਿਲਟਰੀ ਫੋਰਸਿਸ ਦੀ ਐਗਜ਼ੈਕਟ ਜਿਹੜੀ ਤੁਹਾਨੂੰ ਫਿਗਰਸ ਆਪਣੇ ਡੀਐਸਪੀ ਸਾਹਿਬ ਦੇਣਗੇ ਉਹ ਬਟਾ